ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਦਿਖਾਵਾਂਗੇ। ਸੋ ਇਹ ਬਹੁਤ ਹੀ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਦੇ ਬਣੇ ਹੋਏ ਹੈ, ਜਿਵੇਂ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਡਾਰਕ ਸ਼ੇਡ, ਥੋੜ੍ਹਾ ਡਾਰਕ ਸ਼ੇਡ ਦਾ ਟ੍ਰੈਂਡ ਹੈਗਾ। ਸੋ ਕਿਹੜੇ ਕਿਹੜੇ ਡਾਰਕ ਸ਼ੇਡ ਚੱਲਦੇ ਆ ਜੀ, ਉਹ ਅੱਜ ਤੁਹਾਨੂੰ ਦਿਖਾਉਣੇ ਆ। ਔਰ ਡਿਫਰੈਂਟ ਤਰ੍ਹਾਂ ਦੀ ਜਿਹੜੀ ਕਲਰ ਦੇ ਉੱਪਰ ਜਿਹੜੇ ਐਮਬਰਾਇਡਰੀ ਹੈ ਕਿਸ ਤਰ੍ਹਾਂ ਦੀ ਲੁੱਕ ਦਿੰਦੀ ਹੈ। ਤੁਸੀਂ ਡਾਰਕ ਜਾਂ ਲਾਈਟ ਕਿਸੇ ਵੀ ਸ਼ੇਡ ਤੇ ਆਪਣਾ ਜਿਹੜਾ ਸੂਟ ਆ ਬਣਾ ਸਕਦੇ ਹੋ। ਸੋ ਜਿਵੇਂ ਇਹ ਮਸਟਰਡ ਕਲਰ ਦੇ ਉੱਪਰ ਹੈ ਜੀ, ਬਿਲਕੁਲ ਇਹ ਜਿਵੇਂ ਅਸੀਂ ਪਹਿਲਾਂ ਵੀ ਡਿਜ਼ਾਈਨ ਕਾਫੀ ਬਣਾਇਆ ਹੋਇਆ ਤਾਂ ਥੋੜ੍ਹੇ ਡਿਫਰੈਂਟ ਸ਼ੇਡਸ ਤੇ ਹੁੰਦਾ ਸੀ, ਪਰ ਹੁਣ ਨਾ ਜਿਹੜਾ ਆਪਾਂ ਮਸਟਰਡ ਸ਼ੇਡ ਤੇ ਬਣਾਇਆ ਹੈਗਾ, ਡਾਰਕ ਸ਼ੇਡ ਹੈ, ਬਹੁਤ ਹੀ ਪਿਆਰਾ ਜਿਵੇਂ ਇਹਦੀ ਐਮਬਰਾਇਡਰੀ ਹੈਗੀ ਹੈ। ਦੇਖੋ ਸਾਰਾ ਜਿਹੜਾ ਸ਼ਰਟ ਹੈਗਾ ਉੱਪਰ ਤੱਕ ਫਿਲ ਹੋ ਜਾਂਦਾ ਜੀ, ਸਕੈਲਪਿੰਗ ਵਿੱਚ ਫਲਾਰ ਹੈਗੇ ਆ, ਸਾਈਡਸ ਤੇ ਵੇਲਸ ਜਾਂਦੀਆਂ ਹੈਗੀਆਂ। ਸੋ ਇਹ ਬਹੁਤ ਹੀ ਪਿਆਰਾ ਪੀਸ ਬਣਦਾ। ਨੀਚੇ ਬਾਰਡਰ ਹੈਗਾ, ਬਾਜੂ ਤੇ ਵੀ ਇਸ ਤਰ੍ਹਾਂ ਬਾਰਡਰ ਤੇ ਫਲਾਰ ਦਾ ਡਿਜ਼ਾਈਨ ਹੈਗਾ। ਇਹ ਦੇਖੋ, ਬਹੁਤ ਸਾਰੇ ਜਣੇ ਪੁੱਛਦੇ ਆ ਜੀ ਬਾਜੂ ਤੇ ਵਰਕ। ਬਾਜੂ ਤੇ ਜਿਵੇਂ ਵੀ ਕੋਈ ਵਰਕ ਦੀ ਸਿਮਟਰੀ ਬਣਦੀ ਹੈ ਜੀ, ਸੇਮ ਟ੍ਰੇਸਿਸ ਬਣੀਆਂ ਹੁੰਦੀਆਂ। ਇਹ ਨਹੀਂ ਹੁੰਦਾ ਵੀ ਕੋਈ ਅਸੀਂ ਬਾਜੂ ਹਲਕੀ ਕਰ ਦਿੰਦੇ ਹਾਂ ਜਾਂ ਹੈਵੀ ਕਰ ਦਿੰਦੇ ਹਾਂ। ਸੋ ਇਹ ਮਸਟਰਡ ਸ਼ੇਡ ਦੇ ਉੱਪਰ ਬਹੁਤ ਹੀ ਪਿਆਰਾ ਜਿਹੜਾ ਸੂਟ ਬਣਿਆ ਹੈਗਾ। ਸੋ ਇਹ ਦੇਖੋ ਜੀ, ਮਸਟਰਡ ਕਲਰ ਹੈਗਾ ਔਰ ਇਹਦੇ ਨਾਲ ਅਸੀਂ ਚਨੌਨ ਦੁਪੱਟਾ ਹੀ ਕਰਦੇ ਹਾਂ ਹਮੇਸ਼ਾ, ਕਿਉਂਕਿ ਥੋੜ੍ਹਾ ਪਾਰਟੀ ਵੀਅਰ ਜਿਹੜਾ ਸੂਟ ਹੈਗਾ ਹੈਵੀ ਹੈ। ਸੋ ਇਹਦੇ ਨੀਚੇ ਹੈ ਜਿਹੜਾ ਆਪਾਂ ਅਸੀਂ ਚੌੜੀ ਪੱਟੀ ਲਾਈ ਹੋਈ ਹੈ, ਉੱਪਰ ਅਸੀਂ ਬਾਲੇ ਦਾ ਜਿਹੜੀ ਲੇਸਿਸ ਦਿੱਤੀਆਂ ਹੋਈਆਂ। ਸੋ ਇਹਦੀ ਗ੍ਰੇਸ ਹੈਗੀ ਹੈ ਜਿਹੜੀ ਬਹੁਤ ਹੀ ਪਿਆਰੀ ਹੈ ਦੁਪੱਟੇ ਦੀ। ਔਰ ਇਹਦੇ ਨਾਲ ਬਾਟਮ ਦੇ ਵਿੱਚ ਅਸੀਂ ਪਲਾਜ਼ੋ ਬਣਾਇਆ ਹੋਇਆ। ਸੋ ਤੁਸੀਂ ਕੁਝ ਵੀ ਬਣਾ ਸਕਦੇ ਹੋ। ਸੋ ਇਹ ਹੈਗਾ ਜੀ ਰੂਬੀ ਸ਼ੇਡ ਦੇ ਵਿੱਚ ਹੈਗਾ। ਇਸ ਤਰ੍ਹਾਂ ਸਕੈਲਪ ਉੱਪਰ ਸੈਂਟਰ ਪੈਨਲ ਜਾਂਦਾ ਹੈਗਾ। ਸੋ ਫਿਰ ਪੋਟੀ ਬਟਨ ਆ ਜਾਂਦੇ ਆ। ਬਾਜੂ ਤੇ ਇਸ ਤਰ੍ਹਾਂ ਦਾ ਵਰਕ ਹੈਗਾ। ਬੈਕ ਤੇ ਵੀ ਅਸੀਂ ਇਸ ਤਰ੍ਹਾਂ ਦਾ ਬਿਲਕੁਲ ਬਰੀਕ ਕੱਟ ਵਰਕ ਦਿੰਦੇ ਹਾਂ ਜਿਵੇਂ ਦੁਪੱਟੇ ਦੇ ਵਿੱਚ ਹੈ। ਔਰ ਬਾਟਮ ਦੇ ਵਿੱਚ ਇਹਦੇ ਸ਼ਰਾਰਾ ਕੀਤਾ ਹੋਇਆ ਅਸੀਂ। ਇਹ ਦੇਖੋ, ਬਹੁਤ ਹੀ ਨੀਚੇ ਅਸੀਂ ਲੇਸਿਸ ਦਿੱਤੀਆਂ ਹੋਈਆਂ। ਔਰ ਸਭ ਤੋਂ ਮੇਨ ਗੱਲ ਹੈਗੀ ਹੈ ਕਿ ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਹੈਵੀ ਹੈ। ਇਹ ਸਿੰਗਲ ਐਮਬਰਾਇਡਰੀ ਦਾ ਕੰਮ ਹੈਗਾ ਜੀ। ਇਹ ਦੇਖੋ, ਬਹੁਤ ਹੀ ਪਿਆਰਾ ਸ਼ੇਡ ਹੈ ਇਹ, ਸਿੰਗਲ ਥ੍ਰੈਡ ਐਮਬਰਾਇਡਰੀ ਹੈਗੀ ਹੈ। ਬਹੁਤ ਹੀ ਜਿਹੜਾ ਦੁਪੱਟੇ ਤੇ ਕਾਫੀ ਟਾਈਮ ਲੱਗਦਾ ਜੀ ਬਣਾਉਣ ਤੇ। ਸੋ ਇਸ ਤਰ੍ਹਾਂ ਇਸ ਪੱਲੇ ਤੇ ਡਿਜ਼ਾਈਨ ਆ ਗਿਆ, ਦੂਸਰੇ ਪੱਲੇ ਤੇ ਵੀ ਸੇਮ ਡਿਜ਼ਾਈਨ ਹੈ। ਸੈਂਟਰ ਦੇ ਵਿੱਚ ਹੈ ਜਿਹੜੀਆਂ ਇਹ ਲਾਈਨਸ ਆ ਜਾਂਦੀਆਂ। ਤੁਸੀਂ ਸ਼ਰਟ ਦੇ ਵਿੱਚ ਵੀ ਸਾਰੀਆਂ ਇਹ ਲਾਈਨਸ ਕਰ ਸਕਦੇ ਹੋ, ਕਿਉਂਕਿ ਸ਼ਰਟ ਦੀ ਸਿਮਟਰੀ ਤੁਸੀਂ ਆਪਣੇ ਢੰਗ ਨਾਲ ਬਣਵਾ ਸਕਦੇ ਹੋ। ਅਗਰ ਤੁਸੀਂ ਹਲਕਾ ਰੱਖਣਾ, ਅਗਰ ਹੈਵੀ ਕਰਨਾ ਹੈਗਾ, ਸੋ ਇਸ ਤਰ੍ਹਾਂ ਜਿਹੜੀਆਂ ਲਾਈਨਸ ਹੈਗੀਆਂ, ਓਨਲੀ ਲਾਈਨਸ ਔਰ ਕੱਟ ਵਰਕ ਵੀ ਸ਼ਰਟ ਦੇ ਵਿੱਚ ਕਰ ਸਕਦੇ ਹੋ ਆਪਣੇ, ਅਗਰ ਤੁਸੀਂ ਇਹਨੂੰ ਹੈਵੀ ਬਣਾਉਣਾ ਚਾਹੁੰਦੇ ਹੋ। ਸੋ ਅਗਰ ਇਹ ਜਿਹੜੇ ਪੈਂਡੈਂਟ ਹੈਗੇ ਆ ਇਹ ਕਰਨਾ ਚਾਹੁੰਦੇ ਹੋ, ਜਾਂ ਆਹ ਚੀਜ਼ ਆ ਜਿਹੜੀ ਬਾਰਡਰ ਆ ਹੈਵੀ ਸ਼ਰਟ ਦੇ ਉੱਪਰ ਲੈਣਾ ਚਾਹੁੰਦੇ ਹੋ, ਸੋ ਇਹ ਵੀ ਕਰ ਸਕਦੇ ਹੋ। ਸੋ ਇਹ ਤੁਹਾਡੀ ਚੋਇਸ ਹੈ ਕਿ ਤੁਸੀਂ ਇਹ ਜਿਹੜਾ ਕਿਸ ਤਰ੍ਹਾਂ ਦੁਪੱਟਾ ਬਣਾਉਣਾ ਚਾਹੁੰਦੇ ਹੈਗੇ ਹੋ। ਔਰ ਸੇਮ ਅਸੀਂ ਜਿਹੜਾ ਹੈਗਾ ਇਹ ਬਲੂ ਸ਼ੇਡ ਤੇ ਬਣਾਇਆ ਹੈਗਾ। ਇਹ ਦੇਖੋ ਜੀ, ਜੇ ਸੂਟਸ ਬਣਦੇ ਹੈਗੇ ਆ, ਆਰਡਰ ਨਾਲ ਦੀ ਨਾਲ ਹੀ ਚਲੇ ਜਾਂਦੇ ਆ। ਸੋ ਇਹ ਤਾਂ ਸੂਟ ਹੈ ਜਿਹੜਾ ਕੰਪਲੀਟ ਹੋ ਰਿਹਾ, ਔਰ ਇਹ ਸੂਟ ਹੈ ਜਿਵੇਂ ਅਸੀਂ ਕਾਫੀ ਜਿਵੇਂ ਸ਼ੇਡਸ ਤੇ ਬਣਾਇਆ ਹੈਗਾ, ਡਾਰਕ ਸ਼ੇਡ ਦੇ ਉੱਪਰ ਸਪੈਸ਼ਲੀ ਤੁਸੀਂ ਡਾਰਕ ਸ਼ੇਡ ਤੇ ਬਣਾਓ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਇਹ ਵੀ ਡਾਰਕ ਸ਼ੇਡ ਹੈ, ਰੂਬੀ ਸ਼ੇਡ ਹੈਗਾ ਜੀ। ਬਹੁਤ ਪਿਆਰਾ ਜਿਹੜਾ ਇਹਦਾ ਕੰਸੈਪਟ ਬਣਿਆ ਹੈਗਾ। ਸੋ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਕਿਵੇਂ ਦੇ ਲੱਗ ਰਹੇ ਡਿਜ਼ਾਈਨ। ਜਿਨ੍ਹਾਂ ਦੇ ਆਰਡਰਸ ਪਹੁੰਚ ਰਹੇ ਹੈਗੇ ਆ, ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਤੁਸੀਂ, ਤੁਹਾਨੂੰ ਬਹੁਤ ਪਸੰਦ ਆ ਰਹੇ ਆ। ਸੋ ਤੁਸੀਂ ਵੀ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੁਹਾਨੂੰ ਕਿਵੇਂ ਦੇ ਲੱਗ ਰਹੇ ਆ ਡਿਜ਼ਾਈਨਸ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਇੰਸਟਾ ਤੇ ਫੋਲੋ ਕਰਨ ਲਈ ਜੀ ਮੇਰਾ ਇੰਸਟਾ ਦੀ ਜਿਹੜੀ ਆਈਡੀ ਹੈਗੀ ਹੈ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੋਊਗੀ, ਯੂਨੀਕ ਫੈਸ਼ਨ ਬੁਟੀਕ ਦੇ ਨਾਮ ਤੇ। ਤੁਸੀਂ ਉੱਥੇ ਜਾ ਕੇ ਡੇਲੀ ਅਪਡੇਟਸ ਦੇਖ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.